ਸਤਿ ਸ਼੍ਰੀ ਅਕਾਲ ਜੀ, AHN news channel ਤੇ ਤੁਹਾਡਾ ਸਵਾਗਤ ਹੈ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਸੋ ਸਿਖਰ ਤੇ ਹਨ, ਕੁਝ ਹੀ ਦਿਨ ਬਾਕੀ ਹਨ ਅ, ਜਿਹੜੀਆਂ ਕਿ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਹਨ। ਸੋ ਇੱਕ ਜੂਨ ਨੂੰ ਜਿਹੜਾ ਕਿ ਸਾਰੇ ਪੰਜਾਬ ਦੇ ਵਿੱਚ ਚੋਣਾਂ ਨੇ। ਸੋ ਗੱਲ ਕਰੀਏ ਤਾਂ ਇਸ ਵਾਰ ਜਿਹੜਾ ਚੋਣਾਂ ਦਾ ਮਾਹੌਲ ਹੈ, ਪਿਛਲੇ ਸਮੇਂ ਨਾਲੋਂ ਜ਼ਿਆਦਾ ਲੋਕ ਜਿਹੜਾ ਇੰਟਰਸਟ ਲੈ ਰਹੇ, ਲੋਕ ਲੈ ਰਹੇ ਨੇ ਇੰਟਰਸਟ ਅਤੇ ਪਾਰਟੀ ਦੇ ਨੁਮਾਇੰਦੇ ਵੀ ਇਸ ਵਾਰ ਕੁਝ ਜ਼ਿਆਦਾ ਹੀ ਜਿਹੜਾ ਇੰਟਰਸਟਡ ਜਿਹੜੇ ਇਸ ਚੋਣਾਂ ਨੂੰ ਲੈ ਕੇ ਨੇ। ਸੋ ਅਸੀਂ ਤੁਹਾਡੇ ਜਰੀਏ ਅ, ਅਨੇਕਾਂ ਹੀ ਜਿਹੜੇ ਸ਼ਖਸੀਅਤ ਨੂੰ ਮਿਲਾਉਂਦੇ ਆ। ਸੋ ਅੱਜ ਸਾਡੇ ਨਾਲ ਸਾਡੇ ਸਟੂਡੀਓ ਦੇ ਵਿੱਚ ਹਾਜੀ ਬਿੱਟੂ ਚੌਹਾਨ ਜੀ ਪਹੁੰਚੇ ਨੇ। ਉਹਨਾਂ ਨਾਲ ਤੁਹਾਡੀ ਗੱਲ ਕਰਾਵਾਂਗੇ ਮਲੇਰਕੋਟਲਾ ਦੀ ਰਾਜਨੀਤੀ ਦੇ ਨਾਲ ਅਤੇ ਉਹਨਾਂ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਉਹ ਰਾਜਨੀਤੀ ਦੇ ਕਦੋਂ ਤੇ ਨੇ ਤੇ ਉਹ ਜਿਹੜੇ ਆਪਣੀ ਜਿਸ ਪਾਰਟੀ ਸੰਬੰਧ ਰੱਖਦੇ ਨੇ, ਉਹ ਉਸ ਬਾਰੇ ਕੀ ਸੋਚਦੇ ਨੇ ਤੇ ਕੀ ਪੋਜੀਸ਼ਨ ਹੈ ਇਸ ਚੋਣਾਂ ਦੇ ਵਿੱਚ। ਹਾਜੀ ਬਿੱਟੂ ਜੀ, ਤੁਹਾਡਾ ਸਵਾਗਤ ਹੈ ਜੀ।
ਅਸਲਾਮ ਵਾਲੇਕਮ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਬਹੁਤ ਹੀ ਵਧੀਆ ਕਵਰੇਜ ਕਰ ਰਹੇ ਹੋ ਚੋਣ ਦੇ ਮੁਤਲਕ। ਇਸ ਟਾਈਮ ਅਖਾੜੇ ਭਖਿਆ ਹੋਇਆ ਅਖਾੜਾ ਤੇ ਦੰਗਲ ਚੱਲ ਰਿਹਾ ਹੈ, ਬਿਗਲ ਵੱਜ ਚੁੱਕੇ ਹੈ।
ਹਾਂਜੀ
ਇਸ ਦੇ ਮੁਤਲਕ ਤੁਸੀਂ ਜਿਹੜਾ ਕਰ ਰਹੇ ਹੋ, ਧੰਨਵਾਦ ਤੁਹਾਡਾ।
ਪਹਿਲਾਂ ਤਾਂ ਬਿੱਟੂ ਜੀ, ਮੈਂ ਸ਼ੁਰੂ ਇੱਥੋਂ ਕਰੂੰਗਾ, ਤੁਹਾਡੇ ਤੋਂ ਇਹ ਜਾਣਕਾਰੀ ਜ਼ਰੂਰ ਲਵਾਂਗਾ। ਅਹ ਤੁਸੀਂ ਸ਼੍ਰੋਮਣੀ ਅਕਾਲੀਦਲ ਅੰਮ੍ਰਿਤਸਰ ਜਿਹੜੀ ਪਾਰਟੀ ਸਿਮਰਨਜੀਤ ਮਾਨ ਜੀ ਨਾਲ ਜੁੜੇ ਹੋਏ ਹੋ, ਤੇ ਤੁਸੀਂ ਕਦੋਂ ਤੋਂ ਜੁੜੇ ਹੋ ਤੇ ਕਦੋਂ ਤੋਂ ਜਿਹੜੇ ਕਰੀਏ ਰਾਜਨੀਤੀ ਵਿੱਚ ਇੰਟਰਸਟਡ ਹੋ?
ਹਾਂਜੀ,
ਪਹਿਲਾਂ ਤੁਹਾਡੀ ਬੇਸਿਕ ਤੁਹਾਡੇ ਸਾਨੂੰ ਤੁਹਾਡੀ ਜਾਣਕਾਰੀ ਇਹ ਦਿਵੋ।
ਰਾਜਨੀਤੀ ਵਾਲੀ ਗੱਲ ਤਾਂ ਇਹ ਹੈ ਕਿ ਸਾਡੇ ਅਲਹਮਦੁਲਿਲਾ ਬਲੱਡ ਦੇ ਵਿੱਚ ਹੈ ਕਿਉਂਕਿ ਮੇਰੇ ਤਾਊ ਅੱਬੂ ਜੀ ਮੁਨਸ਼ੀ ਮੁਹੰਮਦ ਸਫੀ ਮਲੇਰਕੋਟਲੇ 'ਚ ਉਹਨਾਂ ਦਾ ਇਹ ਰਿਕਾਰਡ ਰਿਹਾ ਕਿ ਲਗਾਤਾਰ ਪੈਂਤੀ ਸਾਲ ਐਮਸੀ ਰਹੇ ਨੇ।
ਜੀ,
ਅੱਜ ਤੱਕ ਉਹਨਾਂ ਦਾ ਰਿਕਾਰਡ ਹਜੇ ਤੱਕ ਟੁੱਟਿਆ ਨਹੀਂ। ਪੈਂਤੀ ਸਾਲ ਐਮਸੀ ਤਾਂ ਕੋਈ ਹੋਰ ਵੀ ਰਹੇ ਹੋਣਗੇ, ਬਟ ਲਗਾਤਾਰ ਨਹੀਂ ਰਹੇ ਹੈਗੇ। ਉਹਨਾਂ ਨੇ ਸਾਨੂੰ ਫਿਰ ਇਹਦੇ ਲਈ ਬਹੁਤ ਚਾਨਣਾ ਪਾਇਆ ਹੈ ਕਿ ਅਸੀਂ ਰਾਜਨੀਤੀ ਦੇ ਵਿੱਚ ਅਸੀਂ ਆਪਣੇ ਸਮਾਜ ਦੀ, ਆਪਣੇ ਲੋਕਾਂ ਦੀ, ਆਪਣੀਆਂ ਬਰਾਦਰੀਆਂ ਦੀ ਕਿਸ ਤਰ੍ਹਾਂ ਅਸੀਂ ਸੇਵਾ ਕਰਨੀ ਹੈ। ਉਹਦੇ ਲਈ ਸਾਨੂੰ ਉਹਨਾਂ ਨੇ ਪ੍ਰੇਰਿਤ ਕੀਤਾ। ਵੱਡੇ ਤਾਇਆ ਜੀ ਮੇਰੇ ਫੌਜ 'ਚ ਸੀਗੇ, ਉਹਨਾਂ ਨੇ ਫੌਜ 'ਚ ਸੇਵਾ ਕੀਤੀ। ਛੋਟੇ ਤਾਇਆ ਜੀ ਨੇ ਵੀ ਫੌਜ 'ਚ ਸੇਵਾ ਕੀਤੀ। ਕੁੱਲ ਮਿਲਾ ਕੇ ਅਸੀਂ ਕਹਿ ਸਕਦੇ ਹਾਂ ਕਿ ਸਾਡਾ ਜਿਹੜਾ ਖਾਨਦਾਨ ਹੈ, ਇਹ ਰਾਜਨੀਤੀ ਤੋਂ ਕਾਫੀ ਪ੍ਰਭਾਵਿਤ ਹੈ। ਰਹੀ ਗੱਲ ਸ਼੍ਰੋਮਣੀ ਅਕਾਲੀਦਲ ਅੰਮ੍ਰਿਤਸਰ ਦੀ, ਮੈਂ ਪਿਛਲੀਆਂ ਜਿਮਨੀ ਚੋਣਾਂ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨਾਲ ਜੁੜਿਆ ਸੀਗਾ। ਉਹਨਾਂ ਦੀਆਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਕਿ ਉਹ ਵੀ ਇੱਕ ਸੱਚੇ ਸੁੱਚੇ ਇਨਸਾਨ, ਜਿਨ੍ਹਾਂ ਨੇ ਆਪਣੀ ਕੌਮ ਦੇ ਲਈ ਆਪਣੇ ਨੌ ਪੈਰਾਂ ਦੇ ਨਹੁੰ ਤੱਕ ਖਿਚਵਾ ਦਿੱਤੇ, ਦਾੜਾ ਸਾਹਿਬ ਪਟਵਾ ਦਿੱਤਾ, ਇੱਕ ਤੇ ਇੱਕ ਉਹਨਾਂ ਨੇ ਵੱਡਾ ਉਹਨਾਂ ਨੇ ਜਿਹੜਾ ਜ਼ੁਲਮ ਹੋਇਆ ਉਹਨਾਂ ਦੇ ਉੱਪਰ, ਉਹ ਉਹਨਾਂ ਨੇ ਸਹੇ। ਇਹ ਦੇਖ ਕੇ ਮੈਂ ਉਹਨਾਂ ਦੇ ਨਾਲ ਜੁੜਿਆ।
ਤੁਸੀਂ ਸਿਫਤ ਕੀਤੀ ਹੈ ਸਿਮਰਨਜੀਤ ਮਾਨ ਜੀ ਦੀ, ਤਾਂ ਕਰਕੇ ਤਾਂ ਕੀਤੀ ਵੀ ਤੁਸੀਂ ਇਸ ਪਾਰਟੀ ਵਿੱਚੋਂ ਤੁਸੀਂ ਸਿਫਤ ਕੀਤੀ ਹੈ। ਮੇਰਾ ਕਹਿਣ ਦਾ ਮਤਲਬ ਪਹਿਲਾਂ ਤੁਸੀਂ ਹੋਰ ਪਾਰਟੀ ਵਿੱਚ ਸੀਗੇ। ਅਕਸਰ ਹੁੰਦਾ ਆਪਾਂ ਜਿਹੜੀ ਪਾਰਟੀ ਵਿੱਚ ਹੁੰਦੇ ਆ ਉਹਦੀ ਸਿਫਤ ਕਰਦੇ ਆ, ਦੂਸਰੇ ਦੀ ਆਪਾਂ ਉਹ ਕਰਦੇ ਆ। ਤੁਹਾਨੂੰ ਵਾਕਈ ਮਾਨ ਸਾਹਿਬ ਇਮਾਨਦਾਰ ਲੱਗਦੇ ਨੇ, ਉਹ ਕਰਦੇ ਨੇ, ਕਿ ਤੁਸੀਂ ਉਸ ਪਾਰਟੀ ਤੋਂ ਤਾਂ ਲੱਗਦਾ?
ਜਦੋਂ ਅਸੀਂ ਪਹਿਲਾਂ ਆਮ ਆਦਮੀ ਪਾਰਟੀ 'ਚ ਸੀ, ਉਸ ਟਾਈਮ ਵੀ ਮੇਰੀਆਂ ਪੁਰਾਣੀਆਂ ਸਕਿੱਪਾਂ ਤੁਸੀਂ ਚੱਕ ਲਓਗੇ, ਅਗਰ ਗੱਲ ਚੱਲਦੀ ਸੀ ਮਾਨ ਸਾਹਿਬ ਦੀ ਤਾਂ ਮੈਂ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਇੱਕ ਮਰਦੇ ਮੁਜਾਹਿਦ ਹੈ ਜੋ ਟੱਕਰ ਲੈ ਰਹੀ ਹੈ ਦਿੱਲੀ ਦੇ ਨਾਲ।
ਹੂੰ ਹੂੰ
ਦਿੱਲੀ ਨੇ ਸਾਨੂੰ ਸ਼ੁਰੂ ਤੋਂ ਹੀ ਇਗਨੋਰ ਕਰਕੇ ਰੱਖਿਆ, ਖਾਸ ਤੌਰ ਤੇ ਪੰਜਾਬ ਦੇ ਨਾਲ ਤਾਂ ਦਿੱਲੀ ਘਾਣ ਹੀ ਕਰਦੀ ਆਈ ਹੈ। ਪੰਜਾਬ ਦੀਆਂ ਪਹਿਲਾਂ ਬਾਹਾਂ ਕੱਟ ਦਿੱਤੀਆਂ।
ਹੂੰ
ਪਹਿਲਾਂ ਤਾਂ ਸੰਤਾਲੀ ਦੇ ਵਿੱਚ ਹੀ ਪੰਜਾਬ ਬਹੁਤ ਵੱਡਾ ਪੰਜਾਬ ਸੀ, ਮਹਾ ਪੰਜਾਬ ਸੀ, ਜੋ ਕਿ ਸਾਤੋਂ ਖੋਹ ਕੇ ਅੱਧਾ ਪਾਕਿਸਤਾਨ ਨੂੰ ਦੇ ਦਿੱਤਾ, ਅੱਧ ਨਾਲੋਂ ਜ਼ਿਆਦਾ ਦੇ ਦਿੱਤਾ। ਉਸ ਤੋਂ ਬਾਅਦ ਜੋ ਬਚਿਆ ਸੀਗਾ ਹਿਮਾਚਲ ਔਰ ਹਰਿਆਣਾ, ਉਹ ਸਾਨੂੰ ਇਹਨਾਂ ਨੇ ਉਹਦੇ ਨਾਲੋਂ ਬਾਅਦ ਚ ਵੱਖਰਾ ਕਰ ਦਿੱਤਾ। ਅੱਜ ਵੀ ਦਿੱਲੀ ਦੀ ਅੱਖ ਸਾਡੇ ਪੰਜਾਬ ਦੇ ਉੱਪਰ ਹੀ ਹੈ। ਇਹ ਫੇਰ ਚਾਹੁੰਦੀ ਹੈ ਕਿ ਕੁਛ ਅਸੀਂ ਉੱਪਰਲੇ ਗੁਰਦਾਸਪੁਰ ਦੇ ਏਰੀਏ ਤੋੜ ਕੇ ਜੰਮੂ ਦੇ ਨਾਲ ਜੋੜ ਦਈਏ।
ਰਾਜਨੀਤੀ ਦੀ ਗੱਲ ਕਰੀਏ ਤਾਂ ਅਨੇਕਾਂ ਜਿਹੜੇ ਜਿਵੇਂ ਮੋਦੀ ਜੀ ਗੱਲ ਕਹਿ ਦਈਏ, ਮੈਨੂੰ ਕਹਿ ਵਿੱਚ ਕੋਈ ਝਿਜਕ ਨਹੀਂ ਹੋਊਗੀ, ਧਰਮ ਦੀ ਰਾਜਨੀਤੀ ਬਹੁਤ ਖੇਡੀ ਜਾਂਦੀ ਆ।
ਮੋਦੀ ਸਾਹਿਬ ਖੜੇ ਹੀ ਧਰਮ ਦੀ ਰਾਜਨੀਤੀ ਦੇ ਉੱਤੇ ਨੇ।
ਜਿਵੇਂ
ਅਗਰ ਇਹ ਹਿੰਦੂ ਮੁਸਲਿਮ ਔਰ ਇੰਡੀਆ ਪਾਕਿਸਤਾਨ ਛੱਡ ਦੇਣ ਤਾਂ ਮੇਰਾ ਖਿਆਲ ਹੈ ਇਹਨਾਂ ਦੀਆਂ ਦਸ ਸੀਟਾਂ ਨਹੀਂ ਆਉਣੀਆਂ ਜਿਹੜੇ ਚਾਰ ਸੌ ਪਾਰ ਤੋਂ ਕਹਿ ਰਹੇ ਨੇ।
ਹੂੰ ਹੂੰ
ਅਗਰ ਇਹ ਗੱਲ ਕਰਦੇ ਨੇ ਚਾਰ ਸੌ ਪਾਰ ਦੀ ਸਿਰਫ ਹਿੰਦੂ ਮੁਸਲਿਮ ਕਰਕੇ, ਇੰਡੀਆ ਪਾਕਿਸਤਾਨ ਕਰਕੇ।
ਹੂੰ ਹੂੰ
ਆ ਤੁਸੀਂ ਨਵਾਂ ਬਿਆਨ ਸੁਣਿਆ ਹੋਣਾ ਹੈ ਇਸ ਗੰਜੇ ਯੋਗੀ ਦਾ, ਇੰਨਾ ਗੰਦਾ ਬਿਆਨ ਹੈ ਇਸ ਦਾ, ਮੈਂ ਮਜਬੂਰ ਹੋ ਕੇ ਇਸ ਨੂੰ ਗੰਜਾ ਕਿਹਾ।
ਹੂੰ
ਮੈਂ ਮਾਫੀ ਵੀ ਚਾਹੁੰਦਾ, ਚਲੋ ਇਹ ਲਫ਼ਜ਼ ਜਿਹੜੇ ਵਰਤੇ ਗਏ ਕਿਉਂਕਿ ਮੇਰੇ ਦਿਲੋਂ ਨਿਕਲੀ ਹੈ ਗੱਲ ਇਹ, ਜੋ ਗੱਲ ਦਿਲੋਂ ਨਿਕਲੂਗੀ ਉਹ ਸੱਚਾਈ ਹੁੰਦੀ ਹੈ ਕਿ ਇਸ ਬੰਦੇ ਨੇ ਇਹ ਗੱਲ ਕਹੀ ਹੈ, ਪਿਛਲੇ ਚਾਰ ਦਿਨਾਂ ਤੋਂ ਚੱਲਦੀ ਆ ਰਹੀ ਹੈ ਕਿ ਵੀ ਅਸੀਂ ਸੜਕਾਂ ਦੇ ਉੱਪਰ ਮੁਸਲਮਾਨਾਂ ਨੂੰ ਨਮਾਜ਼ਾਂ ਪੜ੍ਹਨ ਤੋਂ ਤਾਂ ਰੋਕ ਦਿੱਤਾ, ਇਹਨਾਂ ਦੀਆਂ ਮਸਜਿਦਾਂ ਦੀਆਂ ਆਵਾਜ਼ਾਂ ਆਉਣ ਤੋਂ ਤਾਂ ਅਸੀਂ ਬੰਦ ਕਰ ਦਿੱਤਾ।
ਹੂੰ ਹੂੰ ਜੀ, ਹੂੰ
ਹੁਣ ਅਸੀਂ ਇਹਨਾਂ ਨੂੰ ਇਹ ਗੱਲ ਕਹਿ ਰਹੇ ਹਾਂ ਕਿ ਜਾਓ ਜਾ ਕੇ ਪਾਕਿਸਤਾਨ 'ਚ ਰਹਿ ਲਵੋ। ਕਿ ਉਹ ਵੀ ਪਾਕਿਸਤਾਨ ਕੀ ਮੋਦੀ ਦੇ ਬਾਪ ਦਾ ਜਾਂ ਯੋਗੀ ਦੇ ਬਾਪ ਦਾ ਜਿਹੜਾ ਸਾਨੂੰ ਵਿਰਾਸਤ ਦੇ ਵਿੱਚ ਦੇ ਰਹੇ ਨੇ?
ਹੂੰ ਹੂੰ
ਪਾਕਿਸਤਾਨ ਇੱਕ ਅਲੱਗ ਕੰਟਰੀ ਹੈ। ਸੰਤਾਲੀ ਦੇ ਵਿੱਚ ਸਾਡੇ ਬਜ਼ੁਰਗਾਂ ਨੇ ਚਾਹਿਆ ਕਿ ਅਸੀਂ ਇੱਥੇ ਰਹਾਂਗੇ, ਉਹਨਾਂ ਨੇ ਇੱਥੇ ਰਹਿਣਾ ਪਸੰਦ ਕੀਤਾ।
ਹੂੰ ਹੂੰ
ਸਾਡੇ ਕੋਲ ਆਪਸ਼ਨ ਸੀ ਪਾਕਿਸਤਾਨ ਜਾ ਕੇ ਇਸਲਾਮਿਕ ਕੰਟਰੀ 'ਚ ਅਸੀਂ ਰਹਿ ਸਕਦੇ ਸੀਗੇ, ਪਰ ਸਾਡੇ ਬਜ਼ੁਰਗਾਂ ਨੇ ਇਹ ਫੈਸਲਾ ਕੀਤਾ ਕਿ ਅਸੀਂ
ਰਹਿ ਸਕਦੇ ਸੀ,
ਇੰਡੀਆ ਦੇ ਵਿੱਚ ਹੀ ਰਹਾਂਗੇ।
ਇੱਥੇ ਰਹੀਏ। ਹੂੰ
ਇਹ ਸਾਡਾ ਇੱਥੇ ਅਸੀਂ ਸਾਡਾ ਭਾਈਚਾਰਾ ਹੈ, ਇਸ ਭਾਈਚਾਰੇ ਨੂੰ ਅਸੀਂ ਹੋਰ ਅੱਗੇ ਵਧਾਵਾਂਗੇ। ਅਸੀਂ ਉਹ ਆਪਸ਼ਨ ਛੱਡ ਕੇ ਅਸੀਂ ਇੱਥੇ ਆਪਣੇ ਰਹੇ। ਜਦ ਕਿ ਜੇ ਕਹਿੰਦਾ ਹਿੱਸੇ ਦੇ ਮੁਤਾਬਕ, ਕਿਉਂਕਿ ਅਸੀਂ ਇਹਨਾਂ ਨੂੰ ਮੁਸਲਮਾਨਾਂ ਨੂੰ ਸ਼ੇਅਰ ਦੇ ਦਿੱਤਾ, ਅਗਰ ਸਾਰੇ ਮੁਸਲਮਾਨ ਅੱਜ ਵੀ ਇੰਡੀਆ ਦੇ ਵਿੱਚ ਜਿਹੜੇ ਰਹਿ ਨੇ ਤਕਰੀਬਨ ਪੱਚੀ ਤੋਂ ਤੀਹ ਕਰੋੜ, ਅਗਰ ਪਾਕਿਸਤਾਨ 'ਚ ਭੇਜ ਦਿਓਗੇ ਸਰ, ਮੇਚ ਵੀ ਨਹੀਂ ਆਉਣੇ ਹੈਗੇ। ਸਰ, ਜਿੱਦਾਂ ਤੁਸੀਂ ਕੋਟ ਪਾਇਆ ਹੋਇਆ ਹੈ, ਅਗਰ ਇਸ ਨੂੰ ਮੋਟਾ ਬੰਦਾ ਪਾ ਲੂਗਾ ਤਾਂ ਉਹ ਮੇਚ ਨਹੀਂ ਆਊਗਾ।
ਹੂੰ
ਅਸੀਂ ਪਾਕਿਸਤਾਨ 'ਚ ਕਿੱਥੋਂ ਜਾ ਕੇ ਰਹਿ ਲਾਂਗੇ? ਸਾਡਾ ਇੱਥੇ ਹੈ, ਸਾਡਾ ਇੰਡੀਆ ਹੈ।
ਹੂੰ ਹੂੰ
ਹਾਂ, ਇਹਨਾਂ ਨੇ ਅਗਰ ਕੋਈ ਐਸਾ ਕੰਮ ਕਰਨਾ ਹੈ ਤਾਂ ਆਪਣਾ ਜਾ ਕੇ ਇੱਕ ਪਾਸੇ ਕਰ ਲੈਣ ਜੋ ਇਹ ਚਾਹੁੰਦੇ ਨੇ,
ਹੂੰ
ਹਿੰਦੂ ਰਾਸ਼ਟਰ ਬਣਾਉਣ ਜਾਂ ਜੋ ਚਾਹੇ ਬਣਾਉਣ, ਸਾਨੂੰ ਕੋਈ ਇਤਰਾਜ਼ ਨਹੀਂ ਹੈਗੀ।
ਹੂੰ
ਜਦੋਂ ਇਹ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਨੇ, ਅਸੀਂ ਸਾਡੀ ਇੱਕ ਵੀ ਸਟੇਟਮੈਂਟ ਦਿਖਾ ਦਿਓ ਕਿ ਅਸੀਂ ਇਹਨਾਂ ਦੀ ਮੁਖਾਲਫਤ ਕੀਤੀ ਹੋਵੇ।
ਹੂੰ
ਜਦੋਂ ਅਸੀਂ ਹਿੰਦੂ ਰਾਸ਼ਟਰ ਨੂੰ ਕਹਿੰਦੇ ਆ ਕਿ ਵੀ ਮੁਸਲਿਮ ਰਾਸ਼ਟਰ ਵੀ ਹੋਣਾ ਚਾਹੀਦਾ ਹੈ, ਸਿੱਖ ਰਾਸ਼ਟਰ ਵੀ ਹੋਣਾ ਚਾਹੀਦਾ ਹੈ, ਫਿਰ ਇਹਨਾਂ ਨੂੰ ਕਿਉਂ ਤਕਲੀਫ ਹੁੰਦੀ ਹੈ?
ਹਿੰਦੂ ਰਾਸ਼ਟਰ ਦੀ ਗੱਲ ਆਈ ਆ, ਜਿਸ ਤਰ੍ਹਾਂ ਸਿਮਰਨਜੀਤ ਮਾਨ ਜੀ ਉਹ ਵੀ ਗੱਲ ਕਰ ਰਹੇ ਨੇ ਖਾਲਿਸਤਾਨ ਦੀ, ਪਿਛਲੇ ਲੰਮੇ ਸਮੇਂ ਤੋਂ ਕਰ ਰਹੇ ਨੇ, ਉਹ ਫਿਰ ਤੁਸੀਂ ਕਿਸ ਤਰ੍ਹਾਂ ਦੀ ਮੰਗ ਮੰਨਦੇ ਹੋ ਉਹਨਾਂ ਦੀ?
ਸੰਵਿਧਾਨ ਦੇ ਵਿੱਚ ਰਹਿ ਕੇ ਅਸੀਂ ਖਾਲਿਸਤਾਨ ਦੀ ਮੰਗ ਕਰ ਸਕਦੇ ਹਾਂ, ਸਾਡਾ ਇਹ ਸੰਵਿਧਾਨਿਕ ਹੱਕ ਹੈ।
ਹੂੰ
ਪ੍ਰਧਾਨ ਸਾਹਿਬ ਨੇ ਹਾਈ ਕੋਰਟ ਤੋਂ ਇਹ ਕੇਸ ਜਿੱਤਿਆ, ਹਾਈ ਕੋਰਟ ਦੇ ਵਿੱਚ ਕੇਸ ਚੱਲਿਆ ਔਰ ਕੋਰਟ ਨੇ ਸਾਨੂੰ ਇਸ ਚੀਜ਼ ਦੀ ਇਜਾਜ਼ਤ ਦਿੱਤੀ ਹੈ ਕਿ ਅਸੀਂ ਸ਼ਾਂਤੀਪੂਰਵਕ ਰਹਿ ਕੇ ਅਸੀਂ ਆਪਣੀਆਂ ਮੰਗਾਂ ਮੰਗ ਸਕਦੇ ਹਾਂ।
ਹੂੰ ਹੂੰ ਹੂੰ
ਖਾਲਿਸਤਾਨ ਦੀ ਜਿਹੜੀ ਮੰਗ ਹੈ, ਇਹ ਖਾਲਿਸਤਾਨ ਦੀ ਇਹ ਮੰਗ ਨਹੀਂ ਹੈਗੀ ਕਿ ਇਸ ਦੇ ਵਿੱਚ ਸਿਰਫ ਸਿੱਖ ਹੀ ਰਹਿਣਗੇ। ਖਾਲਿਸ ਦਾ ਮਤਲਬ ਹੈ ਕਿ ਪਿਓਰ, ਸ਼ੁੱਧ, ਸਾਫ ਸੁਥਰੇ ਆਦਮੀ।
ਸੁੱਧ।
ਉਹਦੇ ਵਿੱਚ ਮੁਸਲਮਾਨ ਵੀ ਨੇ, ਉਹਦੇ ਵਿੱਚ ਸਾਡੇ ਹਿੰਦੂ ਵੀਰ ਵੀ ਨੇ, ਉਹਦੇ ਵਿੱਚ ਸਾਡੇ ਸਿੱਖ ਵੀਰ ਵੀ ਨੇ, ਦਲਿਤ ਵੀਰ ਵੀ ਨੇ, ਹਰ ਇੱਕ ਨੂੰ ਬਰਾਬਰ ਦਾ ਦਰਜਾ ਦਿੱਤਾ ਜਾਊਗਾ। ਮਤਲਬ ਖਾਲਸ ਹਰ ਇੱਕ ਨੂੰ ਕਿਹਾ ਜਾਊਗਾ, ਇਕੱਲੇ ਖਾਲਸੇ ਨੂੰ ਖਾਲਸ ਨਹੀਂ ਕਿਹਾ ਜਾਊਗਾ, ਸਾਰੀਆਂ ਬਰਾਦਰੀਆਂ ਨੂੰ ਖਾਲਸ ਕਿਹਾ ਜਾਊਗਾ।
ਹੂੰ ਹੂੰ
ਇਸ ਕਰਕੇ ਉਹਨਾਂ ਦੀ ਡਿਮਾਂਡ ਹੈ ਖਾਲਿਸਤਾਨ ਦੀ, ਪਿਓਰ ਸਤਾਨ ਦੀ, ਜਿਹਨੂੰ ਆਪਾਂ ਕਹਿ ਦਈਏ ਆਪਾਂ ਸਾਫ ਸੁਥਰਾ ਮੁਲਕ ਹੋਵੇ, ਸਭ ਦੀ ਸੁਣਵਾਈ ਹੋਵੇ।
ਸਾਫ ਸੁਥਰਾ ਮੁਲਕ। ਹੂੰ
ਅੱਜ ਸਾਡੇ ਇੱਥੇ ਬੱਚੇ ਜਿਹੜੇ ਛੱਡ ਕੇ ਪੰਜਾਬ ਨੂੰ ਜਾ ਰਹੇ ਹਨ, ਕੈਨੇਡਾ ਨੂੰ ਜਾ ਰਹੇ ਹਨ, ਆਸਟ੍ਰੇਲੀਆ ਨੂੰ ਜਾ ਰਹੇ ਹਨ, ਸਾਨੂੰ ਇਹਦੇ ਲਈ ਸੋਚਣਾ ਚਾਹੀਦਾ ਇਹ ਕਿਉਂ ਜਾ ਰਹੇ ਹਨ? ਕਿਉਂਕਿ ਸਾਡੇ ਕੋਲ ਇੱਥੇ ਖਾਲਿਸ ਨਹੀਂ ਹੈਗਾ, ਸਾਡੇ ਨਾਲ ਇੱਥੇ ਵਿਤਕਰਾ ਹੋ ਰਿਹਾ ਹੈ। ਵਿਤਕਰਾ ਪਿਛਲੇ ਦਸ ਸਾਲਾਂ ਦੇ ਵਿੱਚ ਐਡਾ ਕੁ ਵੱਧ ਗਿਆ ਹੈ ਕਿ ਸਾਡਾ ਜਿਹੜਾ ਇਹ ਭਾਰਤ ਗੁਲਦਸਤਾ ਸੀਗਾ, ਉਹਨੂੰ ਗੁਲਦਸਤੇ ਨੂੰ ਇਹਨਾਂ ਆਰ ਐਸ ਐਸ ਵਾਲਿਆਂ ਨੇ, ਇਹਨਾਂ ਬੀਜੇਪੀ ਵਾਲਿਆਂ ਨੇ ਆ ਕੇ ਇਹਨੂੰ ਤੋੜ ਮਰੋੜ ਦਿੱਤਾ ਔਰ ਇਹ ਫੁੱਲ ਸਾਡੇ ਅਲੱਗ-ਅਲੱਗ ਕਰ ਦਿੱਤੇ।
ਚਲੋ ਹੁਣ ਗੱਲ ਕਰਦੇ ਹਾਂ ਆਪਾਂ, ਅੱਜ ਦੀ ਗੱਲ ਕਰਦੇ ਹਾਂ ਮਲੇਰਕੋਟਲਾ ਦੀ ਰਾਜਨੀਤੀ ਦੀ ਗੱਲ। ਕਿਸ ਤਰ੍ਹਾਂ ਦੀ ਕੰਪੇਨ ਚੱਲ ਰਹੀ ਹੈ ਮਾਨ ਸਾਹਿਬ ਦੀ? ਦੋ ਪਿਛਲੀਆਂ ਜਿਮਨੀ ਚੋਣਾਂ ਦੇ ਵਿੱਚ ਇਹ ਵੀ ਗੱਲਾਂ ਸੋਸ਼ਲ ਮੀਡੀਆ ਦੇ ਉੱਪਰ ਆ ਰਹੀਆਂ ਨੇ ਵੀ ਸਿੱਧੂ ਮੂਸੇਵਾਲਾ ਜੀ ਜੀ ਨਾਲ ਜਿਹੜੀ ਇੱਕ ਵੀਡੀਓ ਵਾਇਰਲ ਹੋਈ, ਕਿਹਾ ਵੀ ਮਾਨ ਸਾਹਿਬ ਨੂੰ ਸਪੋਰਟ ਕਰਿਓ, ਵੀ ਉਸ ਕਰਕੇ ਕਹਿੰਦੇ ਵੀ ਜਿੱਤ ਗਏ ਸਿਮਰਨਜੀਤ ਮਾਨ। ਪਰ ਅੱਜ ਦੀ ਗੱਲ ਕਰੀਏ ਤਾਂ ਅੱਜ ਕੀ ਸਥਿਤੀ ਹੈ ਮਾਨ ਸਾਹਿਬ ਦੀ ਮਲੇਰਕੋਟਲਾ ਦੇ ਵਿੱਚ ਜਾਂ ਪੂਰੀ ਲੋਕ ਸਭਾ ਸੰਗਰੂਰ ਦੇ ਵਿੱਚ?
ਇਸ ਟਾਈਮ ਸਾਡੀ ਸਥਿਤੀ ਬਹੁਤ ਮਜ਼ਬੂਤ ਹੈ, ਬਹੁਤ ਹੀ ਜ਼ਿਆਦਾ ਮਜ਼ਬੂਤ ਹੈ।
ਹੂੰ
ਪਿੰਡਾਂ ਦੇ ਵਿੱਚ ਤਾਂ ਇਹ ਹੈ ਕਿ ਇਹਨਾਂ ਨੂੰ, ਬੀਜੇਪੀ ਵਾਲਿਆਂ ਨੂੰ ਔਰ ਜਿਹੜੇ ਇੱਕ ਨਵੇਂ ਬਦਲਾਅ ਵਾਲੇ ਲੈ ਕੇ ਆਏ ਸੀ ਆ ਝਾੜੂ ਵਾਲੇ, ਇਹਨਾਂ ਦੇ ਤਾਂ ਜੁੱਤੀਆਂ ਪੈ ਰਹੀਆਂ, ਇਹਨਾਂ ਨੂੰ ਤਾਂ ਵੜਨ ਤੱਕ ਨਹੀਂ ਦਿੱਤਾ ਜਾ ਰਿਹਾ।
ਹੂੰ ਹੂੰ
ਮਾਨ ਸਾਹਿਬ ਨੇ, ਤੁਸੀਂ ਜਿਹੜੀ ਹੁਣ ਗੱਲ ਕੀਤੀ ਹੈ ਕਿ ਵੀ ਪਿਛਲੀਆਂ ਜਿਮਨੀ ਚੋਣਾਂ ਦੇ ਵਿੱਚ ਮੂਸੇ ਵਾਲੇ ਦਾ ਪ੍ਰਭਾਵ ਸੀ, ਬਾਕੀ ਪ੍ਰਭਾਵ ਸੀ, ਅੱਜ ਵੀ ਪ੍ਰਭਾਵ ਹੈ।
ਹੂੰ
ਉਹ ਵੀਡੀਓ ਅੱਜ ਵੀ ਪਈਆਂ ਜਿਹਦੇ ਵਿੱਚ ਮੂਸੇਵਾਲਾ ਸਾਹਿਬ ਨੇ ਕਿਹਾ ਸੀਗਾ ਕਿ ਪ੍ਰਧਾਨ ਸਾਹਿਬ, ਮੈਂ ਤੁਹਾਨੂੰ ਮਿਲਣਾ ਚਾਹਣਾ, ਮੈਨੂੰ ਦੱਸੋ ਜਾਂ ਫਿਰ ਤੁਸੀਂ ਮੇਰੇ ਕੋਲੇ ਆ ਜਾਓ।
ਹੁਣ
ਪ੍ਰਧਾਨ ਸਾਹਿਬ ਨੇ ਉਹਦਾ ਜਵਾਬ ਦਿੱਤਾ ਸੀ ਕਿ ਵੀ ਮੈਂ ਤੈਨੂੰ ਆ ਕੇ ਮਿਲੂੰਗਾ।
ਹੂੰ
ਜਦੋਂ ਪ੍ਰਧਾਨ ਸਾਹਿਬ ਗਏ ਤਾਂ ਉਸ ਟਾਈਮ ਉਸ ਦੀ ਹੱਤਿਆ, ਉਸ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ।
ਚਲੋ ਅਫਸੋਸ ਅੱਜ ਆਪਣੇ ਵਿੱਚ ਸਿੱਧੂ ਮੂਸੇਵਾਲਾ ਨਹੀਂ ਹਨ, ਪਰ ਉਹਨਾਂ ਦੇ ਪਿਤਾ ਦਾ ਜਿਹਦਾ ਬਿਆਨ ਮੈਂ ਅੱਜ ਸਵੇਰੇ ਸੁਣਿਆਗਾ, ਉਹ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂਗਾ ਵੀ ਜਦ ਮੇਰੇ ਵੀ ਬੇਟਾ ਨੇ ਇਹ ਗੱਲ ਕਹੀ ਆ ਵੀ ਸਾਨੂੰ ਤਾਂ ਪਤਾ ਹੀ ਨਹੀਂ ਵੀ ਕਦੋਂ ਕਿਹਨੇ ਵੀਡੀਓ ਬਣਾ ਲਈ, ਜਿਹੜਾ ਨਜਾਇਜ਼ ਫਾਇਦਾ ਉਠਾਇਆ। ਉਹ ਵਿੱਚ ਇਹ ਗੱਲ ਕਹਿ ਰਹੇ ਨੇ।
ਮੈਂ ਬਲਕਾਰ ਅੰਕਲ ਜੀ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੂੰਗਾ ਕਿ ਅਗਰ ਤੁਸੀਂ ਇਹ ਗੱਲ ਕਹਿ ਰਹੇ ਹੋ ਤਾਂ ਤੁਸੀਂ ਆਪਣੇ ਬੇਟੇ ਦੀ ਆਤਮਾ ਨੂੰ ਪਰੇਸ਼ਾਨ ਕਰ ਰਹੇ ਹੋ, ਉਸ ਦੀ ਆਤਮਾ ਨੂੰ ਝੰਜੋੜ ਰਹੇ ਹੋ, ਉਸ ਨੂੰ ਇਹਦਾ ਮਤਲਬ ਇੱਕ ਸੱਚੇ ਸੁੱਚੇ ਆਦਮੀ ਨੂੰ ਤੁਸੀਂ ਝੂਠਾ ਕਹਿਣ ਦੀ ਕੋਸ਼ਿਸ਼ ਕਰ ਰਹੇ ਹੋ।
ਹੂੰ
ਮੈਂ ਬਲਕੌਰ ਅੰਕਲ ਨੂੰ ਇਹ ਗੱਲ ਕਹੂੰਗਾ ਕਿ ਤੁਸੀਂ ਕਿਤੇ ਨਾ ਕਿਤੇ ਇਹ ਗਲਤੀ ਕਰ ਰਹੇ ਹੋ, ਤੁਸੀਂ ਉਸ ਪਾਰਟੀ ਦਾ ਸਾਥ ਦੇ ਰਹੇ ਹੋ ਜਿਨ੍ਹਾਂ ਨੇ ਸਾਡਾ ਹਰਮੰਦਰ ਸਾਹਿਬ ਢਾਇਆ ਸੀ, ਜਿਨ੍ਹਾਂ ਨੇ ਸਾਡੀ ਇਤਿਹਾਸਕ ਮਸਜਿਦ ਬਾਬਰੀ ਮਸਜਿਦ ਗਿਰਾਈ ਸੀ।
ਹੂੰ
ਇਸ ਕਰਕੇ ਤੁਸੀਂ, ਮੈਂ ਬੇਨਤੀ ਵੀ ਕਰਦਾ, ਉਹਨਾਂ ਦੀ ਇੱਜ਼ਤ ਵੀ ਕਰਦਾ ਕਿ ਵੀ ਤੁਸੀਂ ਹਜੇ ਵੀ ਕੁਝ ਨਹੀਂ ਵਿਗੜਿਆ, ਕਿਧਰੇ ਤੁਹਾਡੇ ਸਿਰ ਤੁਹਾਡੇ ਗਲ ਇਹ ਕਲੰਕ ਨਾ ਆ ਜਾਵੇ ਕਿ ਤੁਸੀਂ ਇੱਕ ਪੰਥਕ ਬੰਦੇ ਨੂੰ ਛੱਡ ਕੇ ਤੁਸੀਂ ਇੱਕ ਬਹਿਰੂਪੀਏ ਦੇ ਨਾਲ ਜੁੜ ਗਏ ਹੋ।
ਜੀ ਹੂੰ ਹੂੰ ਤੁਸੀਂ ਸ੍ਰੀ ਹਰਿਮੰਦਰ ਸਾਹਿਬ ਦੀ ਗੱਲ ਕੀਤੀ ਆ, ਉਹ ਵੀ ਤਰੀਕ ਇੱਕ ਜੂਨ ਆਉਣ ਵਾਲੀ ਆ। ਇੱਕ ਜੂਨ ਤੋਂ ਛੇ ਜੂਨ ਤੱਕ ਜਿਹੜੇ ਸਮੇਂ ਦੇ ਵਿੱਚ ਸ੍ਰੀ ਹਰਿਮੰਦਰ ਸਾਹਿਬ ਦੇ ਉੱਪਰ ਹਮਲਾ ਹੋਇਆ, ਉਹੀ ਤਰੀਕਾਂ ਦੇ ਉੱਪਰ ਇੱਕ ਜੂਨ ਨੂੰ ਜਿਹੜੀ ਕਹਿ ਦਈਏ ਵੋਟਾਂ ਨੇ ਆਪਾਂ, ਇਹ ਕੀ ਲੱਗ ਰਿਹਾ ਵੀ ਉਹ ਤਰੀਕਾ, ਉਹੀ ਤਰੀਕਾਂ ਨੂੰ ਵੋਟਾਂ, ਉਹੀ ਤਰੀਕਾਂ ਨੂੰ ਉਹ ਸਮਾਂ ਆ ਗਿਆ, ਸਿੱਖਾਂ ਦੇ ਕੀ ਹਿਰਦੇ ਬਲੁੰਦੇ ਨਹੀਂ ਜਾਣਗੇ? ਤੁਸੀਂ ਵੀ ਇੱਕ ਧਾਰਮਿਕ ਜਿਹੜੀ ਕਹਿ ਦਈਏ ਵੀ ਸ਼ਖਸੀਅਤ ਸਿਮਰਨਜੀਤ ਮਾਨ ਦੀ, ਜਿਹੜੀ ਹਮੇਸ਼ਾ ਇਹ ਗੱਲ ਉਠਾਉਂਦੇ ਨੇ, ਉਹ ਜੂਨ ਚੁਰਾਸੀ ਦੀ ਗੱਲ ਕਰਦੇ ਨੇ।
ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ ਕਿ ਸਾਡੇ ਨਾਲ ਦਿੱਲੀ ਹਮੇਸ਼ਾ ਵਿਤਕਰਾ ਕਰਦੀ ਆ ਰਹੀ ਹੈ, ਸਾਡੇ ਜ਼ਖਮਾਂ ਨੂੰ ਕੁਰੇਦਦੀ ਆ ਰਹੀ ਹੈ।
ਹੂੰ
ਇਹ ਪਲਾਨਿੰਗ ਦੇ ਤਹਿਤ ਜੂਨ ਦਾ ਮਹੀਨਾ ਚੁਣਿਆ ਗਿਆ। ਜੂਨ ਦੇ ਮਹੀਨੇ ਸਾਡੇ ਧਾਰਮਿਕ ਸਥਾਨ, ਸਭ ਤੋਂ ਵੱਡਾ ਸਥਾਨ ਹਰਮੰਦਰ ਸਾਹਿਬ ਦੇ ਉੱਪਰ ਅਟੈਕ ਕੀਤਾ ਗਿਆ ਸੀਗਾ।
ਜੀ।
ਇਹਨਾਂ ਨੇ ਉਹੀ ਡੇਟਾਂ ਲਿਖੀਆਂ, ਉਹੀ ਦਿਨ ਰੱਖੇ ਜਦੋਂ ਸੰਤ ਜਰਨੈਲ ਸਿੰਘ ਜੀ ਨੂੰ ਸ਼ਹੀਦ ਕੀਤਾ ਗਿਆ।
ਹੂੰ ਹੂੰ
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਇਹ ਵੀ ਕਹਿਣਾ ਚਾਹੂੰਗਾ ਕਿ ਜਦੋਂ ਵੀ ਤੁਸੀਂ ਵੋਟ ਪਾਉਣ ਜਾਵੋ ਤਾਂ ਆਪਣੇ ਖੱਬੇ ਜਾਂ ਸੱਜੇ ਮੋਢੇ ਦੇ ਉੱਪਰ ਇੱਕ ਕਾਲੀ ਪੱਟੀ ਬੰਨ੍ਹ ਕੇ ਜ਼ਰੂਰ ਜਾਈਓ, ਜਿਸ ਦੇ ਨਾਲ ਤੁਹਾਨੂੰ ਇਹ ਅਹਿਸਾਸ ਹੋ ਜਾਵੇ ਕਿ ਕਿਤੇ ਭੁੱਲ ਭੁਲੇਖੇ ਨਾਲ ਤੁਸੀਂ ਕਾਂਗਰਸ ਦਾ ਬਟਨ ਦੱਬ ਰਹੇ ਹੋ।
ਹੂੰ
ਇਹ ਉਹ ਬਟਨ ਹੈ, ਇਹ ਉਹ ਖੂਨੀ ਪੰਜਾ ਹੈ ਜਿਨੇ ਹਰਮੰਦਰ ਸਾਹਿਬ ਦੇ ਅੰਦਰ ਪੂਰੇ ਫਰਸ਼ ਦੇ ਉੱਪਰ ਲਹੂ ਲੁਹਾਨ ਕਰ ਦਿੱਤਾ ਸੀ।
ਹੂੰ ਹੂੰ
ਇਹ ਗੱਲ ਹੋ ਗਈ ਸੀ ਕਿ ਘੋੜੇ ਦੇ ਖੁਰ ਨੂੰ ਖੂਨ ਲੱਗਣ ਲੱਗ ਗਿਆ ਸੀਗਾ। ਅੱਜ ਸਾਡੀ ਇਹ ਕੌਮ ਅਗਰ ਇਹ ਭੁੱਲ ਗਈ ਹੈ ਤਾਂ ਮੈਂ ਕਹਿਣਾ ਕਿ ਇਹ ਯਾਦ ਰੱਖ ਕੇ ਜਾਈਓ, ਕਿਧਰੇ ਭੁਲੇਖੇ ਦੇ ਨਾਲ ਵੀ ਤੁਸੀਂ ਕਾਂਗਰਸ ਦਾ ਬਟਨ ਨਾ ਦੱਬ ਦਿਓ।
ਤੁਸੀਂ ਵੀ ਇੱਕ ਹੁਣ ਸੀਨੀਅਰ ਸੀਨੀਅਰ ਨੇਤਾ ਹੋ ਜਿਹੜੇ ਪਾਰਟੀ ਦੇ ਵਿੱਚ। ਸਿਮਰਜੀਤ ਮਾਨ ਜੀ ਦੀ ਗੱਲ ਕਰੀ ਤਾਂ ਨਿਧੜਕ ਯੋਧੇ ਨੇ, ਕੋਈ ਸ਼ੱਕ ਨਹੀਂ, ਸਾਰਾ ਸਿੱਖ ਕੌਮ ਆ ਜਿਹੜਾ ਉਹਨਾਂ ਨੂੰ ਇਹ ਗੱਲ ਮੰਨਦਾ ਗਾ। ਪਰ ਆਪਾਂ ਗੱਲ ਕਰੀਏ, ਦੇਖੋ ਉਹਨਾਂ ਦੀ ਚਲੋ ਉਮਰ ਵੀ ਕਾਫੀ ਅੱਸੀ ਲਗਭਗ ਹੋ ਚੁੱਕੀ ਹੈ ਨਾ। ਸਿਮਰਜੀਤ ਮਾਨ ਦੀ ਗੱਲ ਕਰੀਏ ਤਾਂ ਉਹਨਾਂ ਤੋਂ ਬਾਅਦ ਆ ਜਿਹੜੀ ਰੱਬ ਨਾ ਕਰੇ ਕੁਛ, ਚਲੋ ਸਿਹਤ ਤੰਦਰੁਸਤ ਰਹੇ ਹਮੇਸ਼ਾ ਆਪਾਂ ਅਸੀਂ ਕਹਿੰਦੇ ਆ, ਪਰ ਕਿਹੜਾ ਯੋਧਾ ਜਿਹੜਾ ਇਸ ਤਰ੍ਹਾਂ ਦੀ ਉਹਨਾਂ ਦੀ ਮਤਲਬ ਜਗ੍ਹਾ ਲੈ ਸਕਦਾ, ਸਟੇਜ ਜਿਹੜੀ ਸਾਂਭ ਸਕਦਾ?
ਅਸੀਂ ਸਾਰੇ ਹੀ ਸਿਮਰਨਜੀਤ ਮਾਨ ਆ।
ਹੂੰ
ਸਾਡੀ ਪਾਰਟੀ ਦੇ ਵਿੱਚ ਪ੍ਰਧਾਨ ਸਾਹਿਬ ਨੇ ਇਹ ਗੱਲ ਕਿਹਾ ਕਿ ਬੱਚਾ ਬੱਚਾ ਸਿਮਰਨਜੀਤ ਮਾਨ ਹੈ, ਹਰ ਵਰਕਰ ਸਿਮਰਨਜੀਤ ਮਾਨ ਹੈ, ਹਰ ਲੀਡਰ ਸਿਮਰਨਜੀਤ ਮਾਨ ਹੈ, ਹਰ ਅਹੁਦੇਦਾਰ ਸਿਮਰਨਜੀਤ ਮਾਨ ਹੈ। ਕੋਈ ਸਿਮਰਨਜੀਤ ਮਾਨ ਤੋਂ ਆਪਣੇ ਆਪ ਨੂੰ ਘੱਟ ਨਹੀਂ ਸਮਝ ਰਿਹਾ ਹੈਗਾ।
ਹੂੰ
ਅਸੀਂ ਆਪਣੇ ਆਪ ਨੂੰ ਸਿਮਰਨਜੀਤ ਮਾਨ ਸਮਝ ਕੇ ਕੰਮ ਕਰ ਰਹੇ ਹਾਂ।
ਹੂੰ
ਸੋ ਇਹ ਨਾ ਸੋਚੋ ਕਿ ਮਾਨ ਸਾਹਿਬ ਦੀ ਉਮਰ ਹੈ, ਉਹ ਅੱਜ ਵੀ ਯੰਗ ਬੰਦੇ ਵਾਂਗੂ ਗੱਲ ਕਰਦੇ ਨੇ। ਕਦੇ ਵੀ ਉਹਨਾਂ ਨੂੰ ਤੁਸੀਂ ਦੇਖਿਆ ਉਹ ਚੜ੍ਹਦੀ ਕਲਾ ਦੇ ਵਿੱਚ ਗੱਲ ਕਰਦੇ ਨੇ?
ਆਹੋ,
ਕਦੇ ਢਹਿੰਦੀ ਕਲਾ ਵਿੱਚ ਦੇਖਿਆ?
ਇੱਕ ਕਾਫੀ ਵੀਡੀਓ ਵਾਇਰਲ ਹੋ ਰਹੀ ਹੈ, ਉਹਨਾਂ ਦੀਆਂ ਮੁੱਛਾਂ ਚਾੜਦੇ ਨੇ ਤਾਂ ਉਹ ਫਿਰ ਡਰਾਉਂਦੇ ਨੇ ਵਿਰੋਧੀਆਂ ਨੂੰ, ਕੀ ਕਹਿੰਦੇ ਨੇ ਉਹ?
ਨਹੀਂ, ਮੁੱਛ ਦਾ ਦੇਖੋ ਜੀ, ਜਿਹੜੀ ਦਿੱਤੀ ਹੈ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ, ਇਹ ਇਹ ਗੁਰੂ ਸਾਹਿਬ ਦਾ ਦਾੜਾ ਸਾਹਿਬ ਬਖਸ਼ਿਸ਼ ਕੀਤਾ ਹੋਇਆ।
ਹੂੰ ਹੂੰ
ਇਸ ਦੇ ਉੱਪਰ ਅਸੀਂ ਸਵਾਲ ਅਗਰ ਉਠਾਵਾਂਗੇ ਤਾਂ ਉਹ ਸ਼ਾਇਦ ਗਲਤ ਹੈ।
ਹੂੰ
ਇਹ ਮੁੱਛ ਹੈ ਸਾਡੀ, ਇਹ ਚੜ੍ਹਦੀ ਕਲਾ ਦੀ ਨਿਸ਼ਾਨੀ ਹੈ।
ਨਹੀਂ, ਇੱਕ ਤਾਂ ਚਲੋ ਹੈ ਕੁਦਰਤੀ, ਚਲੋ ਇੱਕ ਐ ਕਹਿੰਦੇ ਵੀ ਵਿਰੋਧੀ ਨੂੰ ਜਾਣ ਕੇ ਵੀ ਵੀਡੀਓ ਬਣਾਉਂਦੇ ਨੇ ਵੀ ਜਾਣ ਕੇ ਤੇ ਉਹਨਾਂ ਨੂੰ ਦੂਸਰੇ ਵਾਲਿਆਂ ਨੂੰ, ਪਾਰਟੀ ਵਾਲਿਆਂ ਨੂੰ ਵੀ ਹਾਂ ਜੀ ਸਾਡੇ 'ਚ ਦਮ ਹੈ।
ਇਹ ਦੱਸਣਾ ਹੈ ਕਿ ਜਿਹੜਾ ਇਹਨਾਂ ਨੇ ਹੁਣ ਕੀਤਾ ਕਾਂਗਰਸ ਨੇ ਸਾਡੇ ਨਾਲ, ਔਰ ਕਾਂਗਰਸ ਤੋਂ ਬਾਅਦ ਜਿਹੜੀ ਇਹਦੀ ਹੀ ਪਾਰਟੀ ਹੈ ਇੱਕ, ਇਹ ਇਹ ਐਕਚੁਅਲੀ ਕੀ ਹੈ, ਕਾਂਗਰਸ ਵੀ ਆਰਐਸਐਸ ਦੀ ਟੀਮ ਹੈ, ਬੀਜੇਪੀ ਆਰਐਸਐਸ ਦੀ ਟੀਮ ਹੈ।
ਹੂੰ
ਆਮ ਆਦਮੀ ਪਾਰਟੀ ਦੇ ਵਿੱਚ ਕੋਈ ਦੋ ਰਾਇ ਨਹੀਂ ਕਿ ਉਹ ਆਰਐਸਐਸ ਦੀ ਟੀਮ ਹੈ, ਕਿਉਂਕਿ ਮੈਂ ਤਾਂ ਉਹਦੇ ਵਿੱਚ ਅੰਦਰ ਵੜ ਕੇ ਦੇਖਿਆ ਕਿ ਕੇਜਰੀਵਾਲ ਦੇ ਹੇਠਾਂ ਦੀ ਜਿਹੜਾ ਖਾਕੀ ਕੱਛਾ ਪਾਇਆ ਹੋਇਆ, ਉਹ ਆਪਣੀ ਅੱਖਾਂ ਦੇ ਨਾਲ ਦੇਖਿਆ ਹੋਇਆ, ਉਹਨੂੰ ਅਸੀਂ ਸਾਬਤ ਕਰ ਸਕਦੇ ਹਾਂ।
ਅੱਛਾ ਜੀ।
ਉਹ ਖੁਦ ਕਹਿੰਦਾ ਕਿ ਮੇਰੇ ਫਾਦਰ ਸਾਹਿਬ ਇਹ ਤਨਜ਼ੀਮ ਦੇ ਨਾਲ ਜੁੜੇ ਹੋਏ ਨੇ।
ਹੂੰ
ਇਹ ਉਹ ਤਨਜ਼ੀਮ ਹੈ ਆਰਐਸਐਸ ਜੋ ਸਾਡੇ ਇੰਡੀਆ ਦੇ ਟੋਟੇ ਲਾਉਣ ਦੀ ਬਾਰੇ ਸੋਚੀ ਬੈਠੀ ਹੈ।
ਹੂੰ ਜਦੋਂ ਤੁਸੀਂ ਪਹਿਲਾਂ ਵੀ ਮਲੇਰਕੋਟਲਾ 'ਚ ਆਮ ਆਦਮੀ ਪਾਰਟੀ ਨਾਲ ਜੁੜੇ ਰਹੇ ਹੋ, ਸਭ ਤੋਂ ਵੱਡਾ ਬੋਰਡ ਕਰੀਏ ਤਾਂ ਤੁਹਾਡੀ ਫੈਕਟਰੀ ਦੇ ਮੂਹਰੇ ਲੱਗਿਆ ਸੀਗਾ ਆਮ ਆਦਮੀ ਪਾਰਟੀ ਦਾ।
ਜੀ ਜੀ, ਬਿਲਕੁਲ ਜ਼ਿਆਦਾ।
ਜ਼ਿਆਦਾ ਤੁਹਾਡੇ ਨਾ ਜਦੋਂ ਲਾਇਆ ਮੈਂ ਉਸ ਸਮੇਂ ਉੱਥੇ ਸੀਗਾ, ਜਦੋਂ ਤੁਸੀਂ ਬੋਰਡ ਲਾਇਆ, ਤਾਂ ਤੁਹਾਨੂੰ ਕਿਹੜੀਆਂ ਨੀਤੀਆਂ ਮਾੜੀਆਂ ਲੱਗੀਆਂ?
ਹਾਂਜੀ ਹਾਂਜੀ।
ਕੀ ਤੁਹਾਨੂੰ ਮੌਜੂਦਾ ਐਮਐਲਏ ਦੀਆਂ ਜਿਹੜੀਆਂ ਨੇ ਮਾੜੀਆਂ ਲੱਗੀਆਂ ਨੀਤੀਆਂ, ਕਿ ਜਾਂ ਕੇਜਰੀਵਾਲ ਦੇ ਲੱਗੀਆਂ ਮਾੜੀਆਂ ਨੀਤੀਆਂ ਜਿਹੜੇ ਕਾਰਨ ਤੁਸੀਂ ਪਾਰਟੀ ਛੱਡਤੀ?
ਪਾਰਟੀ ਦੀਆਂ ਨੀਤੀਆਂ ਤਾਂ ਮਾੜੀਆਂ ਪਹਿਲਾਂ ਹੀ ਨਜ਼ਰ ਆ ਗਈਆਂ ਸੀ, ਪਰ ਮੈਂ ਆਪਣੇ ਤੇ ਕਲੰਕ ਨਹੀਂ ਲੈਣਾ ਚਾਹੁੰਦਾ ਸੀਗਾ ਕਿ ਮੈਂ
ਹੂੰ ਇਹਦੇ ਵਿੱਚ ਮੈਂ ਗੱਲ ਸੌਰੀ ਇੱਕ ਹੋਰ ਜੋੜਦਾ ਵਾਂ, ਕੀ ਤੁਸੀਂ ਗੁੱਸੇ ਸੀਗੇ ਵੀ ਤੁਹਾਨੂੰ ਟਿਕਟ ਮਿਲੀ ਅੰਮ੍ਰਿਤ, ਤੁਸੀਂ ਤਾਂ ਕਰਕੇ ਪਾਰਟੀ ਛੱਡਤੀ?
ਟਿਕਟ ਤਾਂ ਮੇਰੇ ਕੋਲੇ ਸੀ, ਟਿਕਟ ਤਾਂ ਇਹ 'ਚ ਦੋ ਰਾਏ ਵਾਲੀ ਗੱਲ ਨਹੀਂ ਸੀ ਕਿ ਜਮੀਲ ਕੋਲੇ ਟਿਕਟ ਸੀ, ਟਿਕਟ ਮੈਂ ਖੁਦ ਆਪ ਛੱਡੀ ਹੈ। ਇਹ ਅੱਜ ਕੇਜਰੀਵਾਲ ਵੀ ਜਾਣਦਾ, ਇਹ ਭਗਵੰਤ ਮਾਨ ਵੀ ਜਾਣਦਾ, ਹਰਪਾਲ ਚੀਮਾ ਵੀ ਜਾਣਦਾ।
ਅੱਛਾ ਜੀ। ਹੂੰ ਹੂੰ
ਜਿਹੜੀਆਂ ਗੱਲਾਂ ਸਾਡੀਆਂ ਆਪਸ ਬੰਦ ਕਮਰੇ 'ਚ ਹੋਈਆਂ ਸੀਗੀਆਂ ਉਹ ਜਾਣਦੇ ਨੇ, ਮੈਂ ਇਸ ਦੇ ਉੱਪਰ ਨਹੀਂ ਖੋਲਣਾ ਚਾਹੁੰਦਾ।
ਜੀ।
ਉਹ ਖੁਦ ਜਾਣਦੇ ਨੇ ਕਿ ਟਿਕਟ ਇਹਨੂੰ ਮੈਂ ਠੋਕਰ ਮਾਰ ਕੇ ਆਇਆ।
ਅੱਛਾ ਜੀ।
ਹਾਂ, ਤੁਹਾਨੂੰ ਮੈਂ ਦੱਸਿਆ ਕਿ ਮੈਂ ਨਫ਼ਰਤ ਪਹਿਲਾਂ ਹੋ ਗਈ ਸੀਗੀ, ਪਰ ਮੈਂ ਇਹ ਕਲੰਕ ਨਹੀਂ ਲੈਣਾ ਚਾਹੁੰਦਾ ਸੀਗਾ ਕਿ ਵੀ ਬਿੱਟੂ ਚੌਹਾਨ ਨੂੰ ਟਿਕਟ ਨਹੀਂ ਮਿਲੀ ਇਸ ਕਰਕੇ ਛੱਡ ਕੇ ਚਲਿਆ ਗਿਆ। ਮੈਂ ਛੱਡ ਕੇ ਜਦ ਆਇਆ ਜਦੋਂ ਸਰਕਾਰ ਬਣ ਗਈ, ਜਦੋਂ ਸਰਕਾਰ ਜਿੱਤ ਗਈ, ਜਿੱਤੀ ਹੋਈ ਸਰਕਾਰ ਦੇ ਵਿੱਚੋਂ ਪੂਰੇ ਪੰਜਾਬ ਦੇ ਵਿੱਚੋਂ ਇਹ ਆਪਣੇ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚੋਂ ਇੱਕੋ ਹੀ ਤੁਹਾਨੂੰ ਬਿੱਟੂ ਚੌਹਾਨ ਮਿਲੂਗਾ ਜਿਸ ਨੇ ਚੱਲਦੀ ਸਰਕਾਰ ਨੂੰ ਠੋਕਰ ਮਾਰੀ ਸੀਗੀ।
ਜੀ। ਹੂੰ ਜੀ। ਛੱਡ ਕੇ ਹੂੰ ਹੂੰ
ਇਹ ਭਗਵੰਤ ਮਾਨ ਨੂੰ ਵੀ ਪਤਾ ਹੈ, ਉਹਨਾਂ ਦੇ ਓ ਐਸ ਡੀ ਦਾ ਮੇਰੇ ਕੋਲੇ ਉਸ ਦਿਨ ਮਾਰਨਿੰਗ ਨੂੰ ਫੇਰ ਫੋਨ ਆਇਆ ਸੀਗਾ ਕਿ ਵੀ ਚੌਹਾਨ ਸਾਹਿਬ ਅਸੀਂ ਤੁਹਾਡੇ ਲਈ ਬਹੁਤ ਕੁਝ ਸੋਚਿਆ ਹੋਇਆ, ਤੁਸੀਂ ਇਹ ਨਾ ਛੱਡੋ।
ਹੂੰ ਹੂੰ ਹੂੰ
ਮੈਂ ਕਿਹਾ ਵੀ ਉਹ ਚੌਹਾਨ ਵਿਕਾਊ ਮਾਲ ਨਹੀਂ ਹੈਗਾ, ਅਗਰ ਮੈਂ ਟਿਕਟ ਛੱਡ ਸਕਦਾ ਤਾਂ ਤੁਹਾਡੇ ਅਹੁਦਿਆਂ ਨੂੰ ਤਾਂ ਮੈਂ ਕੀ ਸਮਝੂੰਗਾ।
ਜੀ। ਹੂੰ ਪਿਛਲੀਆਂ ਚੋਣਾਂ ਦੇ ਵਿੱਚ ਵਧੀਆ ਜਿਹੜੀਆਂ ਵੋਟਾਂ ਪਈਆਂ, ਸਿਮਰਨਜੀਤ ਮਾਨ ਜਿੱਤੇ, ਕਿਹੜੇ ਕਿਹੜੇ ਕੰਮ ਨੇ ਉਹਨਾਂ ਨੇ ਕਰੇ ਨੇ ਜਿਨ੍ਹਾਂ ਨੂੰ ਦੇਖ ਕੇ ਮੌਜੂਦਾ ਜਿਹੜੇ ਲੋਕ ਮਲੇਰਕੋਟਲਾ ਦੇ ਜਾਂ ਲੋਕ ਸਭਾ ਹਲਕਾ ਸੰਗਰੂਰ ਦੇ ਉਹਨਾਂ ਨੂੰ ਵੋਟ ਪਾਉਣ?
ਮਾਨ ਸਾਹਿਬ ਤਕਰੀਬਨ ਸਵਾ ਦੋ ਸਾਲ ਹੋ ਗਏ ਜਿਮਨੀ ਚੋਣ ਉਹਨਾਂ ਨੇ ਫਤਿਹ ਕੀਤੀ ਸੀ, ਔਰ ਉਸ ਟਾਈਮ ਤੋਂ ਹੀ ਲੈ ਕੇ ਹੁਣ ਤੱਕ ਪੰਜਾਬ ਦੇ ਲਈ ਔਰ ਖਾਸ ਤੌਰ ਤੇ ਸਾਡੇ ਹਲਕੇ ਦੇ ਲਈ ਬਹੁਤ ਕੁਝ ਉਹ ਕਰਦੇ ਆ ਰਹੇ ਹਨ, ਜਿਨ੍ਹਾਂ ਵਿੱਚੋਂ ਉਹਨਾਂ ਨੇ ਇੱਕ ਸੌ ਤਰਵੰਜਾ ਕਰੋੜ ਪਚਾਸੀ ਲੱਖ ਰੁਪਈਆ ਦਾ ਕੱਲਾ ਮਲੇਰਕੋਟਲੇ ਦੇ ਲਈ ਬਿਜਲੀ ਦੇ ਲਈ ਲੈ ਕੇ ਆਂਦਾ ਹੈ, ਔਰ ਛੱਬੀ ਕਰੋੜ ਸਾਡੇ ਇਸ ਹਸਪੀਟਲ ਦੇ ਵਿੱਚ ਜਿਹਦੇ ਵਿੱਚ ਸੌ ਬੈੱਡ ਦਾ ਹੋਰ ਅਰੇਂਜਮੈਂਟ ਕਰਨਾ ਹੈ, ਉਹ ਪ੍ਰਧਾਨ ਸਾਹਿਬ ਨੇ ਦਿੱਤਾ ਹੈ ਮਲੇਰਕੋਟਲੇ ਸਰਕਾਰੀ ਹਸਪੀਟਲ ਦੇ ਵਿੱਚ।
ਹੂੰ ਆਪਣੇ ਸਰਕਾਰੀ ਸਰਕਾਰੀ ਹਸਪਤਾਲ ਦੇ ਵਿੱਚ?
ਤੇ ਇਹ ਇਸ ਤਰ੍ਹਾਂ ਨਹੀਂ, ਇਹ ਸਾਰੇ ਇਹ ਟੈਂਡਰ ਪੈ ਚੁੱਕੇ ਨੇ ਬਿਜਲੀ ਵਾਲੇ ਵੀ, ਹਾਂ, ਕਿ ਹਵਾ ਇਹ ਪੈਸੇ ਵੀ ਪੈ ਚੁੱਕੇ ਇਹਦੇ ਆਪਣੇ ਬਿਜਲੀ ਬੋਰਡ ਦੇ ਵਿੱਚ, ਔਰ ਟੈਂਡਰ ਵੀ ਹੋ ਚੁੱਕੇ ਆ।
ਅੱਛਾ ਜੀ। ਇਹ ਖਰਚ ਪੈਸੇ ਪੈ ਚੁੱਕੇ ਇਹਨਾਂ ਦੇ? ਕਿ ਤੁਹਾਡੀ ਗੱਲ ਵਿਚਾਲੇ ਆ ਨਾ, ਹਸਪਤਾਲ ਦਾ ਪਹਿਲਾਂ ਹੀ ਇੱਕ ਮੈਡੀਕਲ ਕਾਲਜ ਦਾ ਕਾਫੀ ਰੌਲਾ ਪੈ ਰਿਹਾ ਮਲੇਰਕੋਟਲੇ ਦਾ ਪੁਰਾਣੇ ਸਮੇਂ ਤੋਂ ਲੈ ਕੇ ਵੀ ਹਜੇ ਤੱਕ ਉਹ ਨਹੀਂ ਬਣਿਆ, ਕਿ ਇਹ ਬਣੂਗਾ ਕਿ ਇਹ ਵੀ ਗੱਲਾਂ ਕੀ?
ਉਹ ਇਹਨਾਂ ਦੀਆਂ ਨਾਕਾਮੀਆਂ ਨੇ ਪੰਜਾਬ ਸਰਕਾਰ ਦੀਆਂ।
ਹੂੰ
ਪੰਜਾਬ ਸਰਕਾਰ ਕੈਪਟਨ ਸਰਕਾਰ ਤੋਂ ਵੀ ਨਾਕਾਮ ਨਿਕਲੀ ਹੈ, ਜਿਹੜੀ ਹੁਣ ਦੀ ਭਗਵੰਤ ਸਰਕਾਰ ਹੈ ਇਹ ਕੈਪਟਨ ਸਰਕਾਰ ਤੋਂ ਵੀ ਨਾਕਾਮ ਨਿਕਲੀ ਹੈ। ਪ੍ਰਧਾਨ ਸਾਹਿਬ ਸਾਡੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇੰਨਾ ਕਿ ਇੱਥੇ ਫੰਡ ਲਿਆ ਕੇ ਦੇ ਦਿੱਤਾ, ਸਾਡੇ ਹਲਕੇ ਦੇ ਵਿੱਚ ਛਪੰਜਾ ਪਿੰਡ ਆਉਂਦੇ ਨੇ, ਛਪੰਜਾ ਪਿੰਡਾਂ ਦੇ ਵਿੱਚ ਕਿਸੇ ਨੂੰ ਕੋਈ ਪਾਣੀ ਵਾਲੀ ਟੈਂਕੀ ਮਿਲੀ ਹੈ, ਕਿਸੇ ਨੂੰ ਅੱਗ ਬੁਝਾਉਣ ਵਾਲਾ ਯੰਤਰ ਮਿਲਿਆ, ਕਿਸੇ ਨੂੰ ਜਿੰਮ ਮਿਲਿਆ, ਕਿਸੇ ਨੂੰ ਕਿਟਾਂ ਮਿਲੀਆਂ, ਕਿਸੇ ਨੂੰ ਕੁਝ ਕੁਰਸੀਆਂ ਵਗੈਰਾ ਮਿਲੀਆਂ, ਜਾਂ ਧਰਮਸ਼ਾਲਾਵਾਂ ਨੂੰ ਪੈਸੇ ਮਿਲੇ ਜਾਂ ਕਬਰਿਸਤਾਨ ਨੂੰ ਪੈਸੇ ਮਿਲੇ।
ਹੂੰ
ਕੋਈ ਪਿੰਡ ਇਸ ਟਾਈਮ ਇਹ ਨਹੀਂ ਕਹਿ ਸਕਦਾ ਕਿ ਸਾਨੂੰ ਕੁਝ ਨਹੀਂ ਮਿਲਿਆ।
ਹੂੰ
ਮਲੇਰਕੋਟਲੇ ਦਾ ਸਭ ਤੋਂ ਵੱਡਾ ਕਬਰਿਸਤਾਨ ਹੈ ਛੋਟੀ ਈਦਗਾਹ ਵਾਲਾ, ਉਸ ਦੇ ਲਈ ਮੈਂ ਖੁਦ ਜਾ ਕੇ ਤਿੰਨ ਲੱਖ ਰੁਪਇਆ ਮਨਜ਼ੂਰ ਕਰਵਾ ਕੇ ਇੱਥੇ ਇਹਨਾਂ ਨੂੰ ਲੈ ਕੇ ਦਿੱਤਾ।
ਹੂੰ ਹਾਂਜੀ। ਹੂੰ ਤੁਸੀਂ ਬਿਜਲੀ ਲਈ ਤਾਰਾਂ ਦੀ ਗੱਲ ਕੀਤੀ ਆ, ਜਿਹੜਾ ਮਾਨ ਸਾਹਿਬ ਇਹ ਮੂਰਤਾਂ ਐਮਐਲਏ ਸਾਹਿਬ ਕਰਕੇ ਨੇ ਪਿਛਲੇ ਸਮੇਂ ਆਪਣੇ ਸੰਦੌੜ ਸਾਈਡ ਜਾ ਕੇ, ਸ਼ਾਇਦ ਮੇਰੇ ਦਿਮਾਗ 'ਚ ਗੱਲ ਆਈ ਹੈ।
ਹਾਂਜੀ, ਇਹਨਾਂ ਦਾ ਕੰਮ ਹੀ ਇਹੀ ਹੈ, ਕਿਸੇ ਦੀ ਬਾਹੀ ਹੋਈ ਖੇਤੀ ਦੇ ਉੱਪਰ ਇਹਨਾਂ ਨੇ ਜਾ ਕੇ ਬੈਠਣਾ।
ਹੂੰ
ਸਾਡੇ ਐਮਐਲਏ ਸਾਹਿਬ ਇਸ ਤਰ੍ਹਾਂ ਕਿ ਦੇਗ ਕੋਈ ਬਣਾਉਂਦਾ, ਆਲੂ ਬੋਟੀ ਖੁਦ ਖਾਣ ਪਹੁੰਚਣ।
ਹੂੰ ਤੇ ਅਖਬਾਰਾਂ 'ਚ ਵੀ ਖਬਰ ਲੱਗੀ ਨੇ ਨਾ ਵੀ ਐਮਐਲਏ ਜਮੀਲੁਰ ਰਹਿਮਾਨ ਜੀ ਮੂਰਤ ਕਰਕੇ ਆਏ ਨੇ, ਜਿਹੜੀਆਂ ਤਾਰਾਂ ਅੰਡਰਗਰਾਉਂਡ ਪੈਣੀਆਂ ਸਾਰੀਆਂ।
ਮਹੂਰਤਾਂ ਕਰਨ ਨਾਲ ਕੁਝ ਨਹੀਂ ਬਣਦਾ ਹੈਗਾ। ਜੋ ਹਕੀਕਤ ਹੈ, ਜੋ ਸੱਚਾਈ ਹੈ, ਜੋ ਕਾਗਜ਼ ਬੋਲਣਗੇ, ਜੋ ਡਾਕੂਮੈਂਟਸ ਬੋਲਣਗੇ, ਉਹਨੂੰ ਹੀ ਮੰਨਿਆ ਜਾਊਗਾ।
ਹੂੰ ਹੂੰ
ਇਹ ਨਕਲੀ ਬਦਲਾਅ ਵਾਲੇ ਜਿੰਨਾ ਮਰਜ਼ੀ ਝੂਠ ਬੋਲ ਲੈਣ, ਇਹਨਾਂ ਦਾ ਝੂਠ ਬਾਹਰ ਆ ਚੁੱਕਿਆ ਹੈ।
ਹੂੰ
ਬਲਕਿ ਅੱਛੀ ਗੱਲ ਹੈ ਇਹ ਕਰ ਰਹੇ ਹਨ ਤੇ ਲੋਕਾਂ ਨੂੰ ਪਤਾ ਤਾਂ ਚੱਲੂਗਾ ਨਾ ਕਿ ਵੀ ਇਹ ਜਿਹੜੇ ਮਹੂਰਤ ਕਰ ਰਹੇ ਹੋ ਐਮਐਲਏ ਸਾਹਿਬ, ਇਹ ਕੌਣ ਲੈ ਕੇ ਆਇਆ ਹੈ।
ਹੂੰ
ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਕਿਸੇ ਦੀ ਪੱਕੀ ਹੋਈ ਖੀਰ ਤੁਸੀਂ ਆਪਣੀ ਕੌਲੀ 'ਚ ਪਾ ਕੇ ਖਾਣ ਲੱਗੇ ਪਏ ਹੋ।
ਹੂੰ
ਇਹ ਲੋਕਾਂ ਨੂੰ ਨਹੀਂ ਪਤਾ ਕਿ ਖੀਰ ਕਿੱਥੋਂ ਆਈ ਹੈ ਪੱਕ ਕੇ। ਇਹ ਝੂਠੇ ਬਦਲਾਅ ਵਾਲੇ ਬੰਦੇ ਨੇ, ਝੂਠ ਦੀ ਬਿਨਾ ਦੇ ਉੱਪਰ ਖੜੇ ਨੇ, ਇਹਨਾਂ ਦੀ ਕੋਈ ਨੀਂਹ ਤੇ ਹੈ ਨਹੀਂ। ਇਹ ਤਾਂ ਖੁਦ ਲੋਕਾਂ ਨੂੰ ਸੰਘਰਸ਼ ਕਰਨ ਦੇ ਵਿੱਚ ਰੋਕਦੇ ਸੀ ਕਿ ਅਸੀਂ ਸੰਘਰਸ਼ ਕਰਾਂਗੇ ਵੀ ਆਪਾਂ ਤੁਸੀਂ ਟੈਂਕੀਆਂ ਤੇ ਨਾ ਚੜੋ, ਤੁਸੀਂ ਖੁਦਕੁਸ਼ੀਆਂ ਨਾ ਕਰੋ, ਆਪਾਂ ਨਸ਼ਿਆਂ ਨੂੰ ਦੂਰ ਕਰ ਦੇਵਾਂਗੇ, ਐਮ ਐਮ ਐਮਐਸਪੀ ਨੂੰ ਇਸ ਤਰ੍ਹਾਂ ਅਸੀਂ ਲਾਗੂ ਕਰਾ ਦੇਵਾਂਗੇ। ਇਹ ਮਤਲਬ ਦੱਸੋ ਤਾਂ ਸੀ ਕਿ ਇਹਨਾਂ ਨੇ ਕੀ ਕੀਤਾ? ਨਸ਼ੇ ਦੂਰ ਕਰ ਦਿੱਤੇ ਨੇ।
ਹੂੰ
ਸਾਡੇ ਬੱਚੇ ਤਾਂ ਡਬਲ ਨਸ਼ਿਆਂ ਦੇ ਵਿੱਚ ਆ ਗਏ।
ਤੁਹਾਨੂੰ ਕੀ ਲੱਗਦਾ ਨਸ਼ਾ ਮਲੇਰਕੋਟਲੇ 'ਚ ਹੈ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹੂੰ
ਮੈਂ ਇਹ ਵੀ ਗੱਲ ਕਹਿ ਰਿਹਾ ਕਿ ਐਮਐਲਏ ਸਾਹਿਬ ਦੀ ਨਿਗਾਹ ਦੇ ਵਿੱਚ ਹੈ ਬਿਲਕੁਲ ਸਭ ਕੋ।
ਅੱਛਾ, ਪਤਾ ਉਹਨਾਂ ਨੂੰ ਮਤਲਬ ਤੁਹਾਡਾ
ਅਗਰ ਚਾਹ ਸਰਕਾਰ ਅੱਜ ਕੀ ਨਹੀਂ ਕਰ ਸਕਦੀ। ਇਹਨਾਂ ਕੋਲੇ ਸਭ ਜਿਹੜੇ ਹੁਣ ਆਹ ਕੋਰਮੇ ਦੀਆਂ ਦੇਗਾਂ ਪਹੁੰਚ ਰਹੀਆਂ, ਕਿਸੇ ਨੂੰ ਦਸ ਦੇਗਾਂ ਦਾ ਹੁਕਮ ਕਰ ਦਿੰਦੇ ਨੇ।
ਇਹ ਬੜਾ ਰੌਲਾ ਚੱਲ ਰਿਹਾ ਜੀ ਦੇਗਾਂ ਦਾ। ਮੈਂ ਕਈਆਂ ਪਾਰਟੀਆਂ ਨਾਲ ਜਿਹੜੇ ਉਮੀਦਵਾਰਾਂ ਨਾਲ, ਨੇਤਾਵਾਂ ਨਾਲ ਗੱਲ ਕਰੀਏ, ਦੇਗਾਂ ਦਾ ਮਸਲਾ ਕੀ ਹੈ, ਸਾਰਾ ਖੁੱਲ੍ਹ ਕੇ ਸਮਝਾਓ।
ਇਹ ਦੇਗਾਂ ਦਾ ਮਸਲਾ ਇਹਨਾਂ ਦਾ ਕਿਹੜਾ ਜੇਬ ਚੋਂ ਜਾਣਾ, ਕਿਸੇ ਜੂਏਬਾਜ਼ ਨੂੰ, ਸੱਟੇਬਾਜ਼ ਨੂੰ ਕਹਿ ਦੇਣਾ, ਉਹ ਵਿਚਾਰਿਆਂ ਨੂੰ ਪਤਾ ਹੁੰਦਾ ਕਿ ਅਸੀਂ ਵੀ ਸਰਕਾਰ ਦੇ ਨਾਲ ਰਹਿਣਾ ਹੈ।
ਹੂੰ
ਜੇ ਉਹ ਅਗਲਾ ਕਿਸੇ ਨੂੰ ਉਹਨਾਂ ਪਰਸੋਂ ਕੱਲ ਪਤਾ ਨਹੀਂ ਗੱਲ ਹੈ, ਪਤਾ ਨਹੀਂ ਪਰਸੋਂ ਦੀ ਰਾਣੀ ਮਹਿਲ ਦੇ ਵਿੱਚ ਉਹ ਵਿਚਾਰਿਆਂ ਨੂੰ ਜ਼ਬਰਦਸਤੀ ਮਜਬੂਰ ਕੀਤਾ ਗਿਆ ਉੱਥੇ, ਲੈ ਵੀ ਵੀਹ ਦੇਗਾਂ ਉੱਥੇ ਪਹੁੰਚਾ ਦੇ, ਉਹ ਪਹੁੰਚਾਤੀ ਉਹਨੇ, ਨਹੀਂ ਪਹੁੰਚਾਊਗਾ ਤਾਂ ਅਗਲੇ ਦਾ ਸਿਸਟਮ ਖਰਾਬ ਹੋ ਜਾਊਗਾ।
ਹੂੰ ਅੱਛਾ ਜੀ। ਹੂੰ
ਇਹ ਤਾਂ ਜਿਹੜਾ ਨਸ਼ਾ ਹੈ ਸਾਡੇ ਮਲੇਰਕੋਟਲੇ ਦੇ ਵਿੱਚ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਅਗਰ ਅਸੀਂ ਹੁਣ ਬੱਚਿਆਂ ਨੂੰ ਇਹ ਤੋਂ ਬਚਾਉਣਾ ਹੈ ਤਾਂ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਝਾੜੂ ਨੂੰ ਹੀ ਪਹਿਲਾਂ ਸਾਫ਼ ਕਰਨਾ ਪੈਣਾ। ਝਾੜੂ ਦੇ ਨਾਲ ਸਫਾਈ ਹੁੰਦੀ ਹੈ ਨਾ, ਇਹ ਤਾਂ ਉਲਟਾ ਝਾੜੂ ਹੀ ਚੱਕ ਕੇ ਬਾਹਰ ਸੁੱਟਣਾ ਪੈਣਾ।
ਹੂੰ
ਕਿਉਂਕਿ ਵੈਸੇ ਇਹਨਾਂ ਨੇ ਵੀ ਕਿਹਾ ਸੀ ਆਪਣੇ ਦੀਪ ਸਿੱਧੂ ਸਾਹਿਬ ਨੇ ਕਿ ਸਾਡੇ ਹੱਥ ਦੇ ਵਿੱਚ ਜਿਹੜਾ ਮਰਦ ਹੈ ਨਾ, ਮਰਦ ਮਰਦ ਦੇ ਹੱਥ ਦੇ ਵਿੱਚ ਝਾੜੂ ਨਹੀਂ ਸੋਹਣੀ ਲੱਗਦੀ, ਸ਼ਮਸ਼ੀਰ ਹੀ ਜੱਚਦੀ ਹੈ।
ਹੂੰ ਹੂੰ
ਇਹ ਸ਼ਮਸ਼ੀਰ ਦੇ ਨਾਲ ਹੁਣ ਅਸੀਂ ਇਹਦੀ ਝਾੜੂ ਵੱਢਾਂਗੇ।
ਹੂੰ।
ਕਿਉਂਕਿ ਸਾਡੇ ਬੱਚਿਆਂ ਨੂੰ ਜੇ ਵੱਢਣ ਤੇ ਤੁਰੇ ਨਾ, ਤਾਂ ਅਸੀਂ ਫਿਰ ਝਾੜੂ ਨੂੰ ਥੋੜੀ ਛੱਡਾਂਗੇ।
ਕੀ ਲੱਗਦਾ ਹੂੰ ਕੀ ਲੱਗਦਾ ਫਿਰ ਵੱਢਿਆ ਜਾਊ ਝਾੜੂ ਇਸ ਇਸ ਵਾਰ?
ਬਿਲਕੁਲ ਵੱਢਿਆ ਜਾਣਾ ਜੀ ਝਾੜੂ। ਪਿੰਡਾਂ ਦੇ ਵਿੱਚ ਤਾਂ ਇਹਨਾਂ ਦਾ ਬੁਰਾ ਹਾਲ ਹੈ।
ਹੂੰ
ਕਿਸੇ ਪਿੰਡ ਦੇ ਵਿੱਚ ਮੇਰਾ ਖਿਆਲ ਸਾਡੇ ਨਾਲ ਮੁਕਾਬਲਾ ਹੀ ਹੈ ਨਹੀਂ। ਇਹ ਮਲੇਰਕੋਟਲੇ ਵਾਲੇ ਐਵੇਂ ਬਗਲਾਂ ਬਗਾਈ ਜਾਂਦੇ ਨੇ, ਇੱਥੇ ਤਾਂ ਤੀਜੇ ਚੌਥੇ ਨੰਬਰ ਤੇ ਫਿਰ ਰਹੀ ਹੈ ਝਾੜੂ।
ਉਸਨੇ ਭਗਵੰਤ ਮਾਨ ਸਾਹਿਬ ਰੋਡ ਸ਼ੋਅ ਕਰਕੇ ਮਲੇਰਕੋਟਲੇ, ਉਹਦਾ ਕਹਿੰਦੇ ਵੀ ਮੈਂ ਲਿਖ ਲਓ ਵੀ ਜਿੱਤ ਪੱਕੀ ਆ ਮਲੇਰਕੋਟਲੇ ਚ।
ਬਿਲਕੁਲ ਫਲੋਪ ਹੈ। ਉਹਦੇ ਨਾਲ ਆਹ ਮੁਲਾਜ਼ਮ ਖੜੇ ਸੀਗੇ, ਜਿੰਨੀ ਤੁਸੀਂ ਗਿਣਤੀ ਕਰ ਦਿਓ ਮੁਲਾਜ਼ਮਾਂ ਦੀ ਤੇ ਦੂਸਰਾ ਸਿਵਲੀਅਨ ਦਿਖਾ ਦਿਓ ਕਿਹੜੇ ਸੀਗੇ।
ਹੂੰ ਹੂੰ
ਉਹ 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 ਭਗਵੰਤ ਮਾਨ ਜੀ ਨਾ ਜਿਹੜੇ ਕਹਿੰਦੇ ਸੀਗੇ ਕਿ ਵੀ ਅਸੀਂ ਤਾਂ ਇੱਕ ਆਮ ਘਰ ਦਾ ਮੁੰਡਾ, ਮੈਂ ਇੱਕ ਸਿੰਪਲ ਮਾਸਟਰ ਦਾ ਮੁੰਡਾ ਹੈ, ਇਸ ਤਰ੍ਹਾਂ ਮੈਂ ਆਮ ਘਰ ਤੋਂ ਉੱਠਿਆ ਹੋਇਆ। ਅੱਜ ਉਹ ਆਮ ਘਰ ਵਾਲਾ ਖਾਸ ਘਰ ਦੇ ਵਿੱਚ ਜਾ ਕੇ ਸਨਰੂਫ ਗੱਡੀ ਦੇ ਵਿੱਚ ਦੀ ਬਾਹਰ ਨਿਕਲ ਕੇ ਬਹਿ ਜਾਂਦਾ ਹੈ ਔਰ ਬਹਿ ਕੇ ਵੀ ਐਡੇ ਐਡੀਆਂ ਅੱਖਾਂ ਕੱਢ ਕੇ ਗੱਲਾਂ ਕਰਦਾ ਉਹ। ਉਹਨੂੰ ਤਾਂ ਇਹ ਨਹੀਂ ਪਤਾ ਹੈਗਾ ਕਿ ਕਿਹੜੀ ਗੱਲ ਕਿੱਥੇ ਅਸੀਂ ਜਾ ਕੇ ਕਿੱਕਲੀ ਪਾਉਣੀ ਹੈ, ਕਿੱਥੇ ਅਸੀਂ ਕਿੱਕਲੀ ਨਹੀਂ ਪਾਉਣੀ ਹੈਗੀ।
ਹੂੰ
ਜਦੋਂ ਬੰਦਾ ਵਿਧਾਨ ਸਭਾ ਦੇ ਵਿੱਚ ਜਾ ਕੇ ਕਿੱਕਲੀਆਂ ਪਾਊਗਾ, ਉਹ ਸਾਡੇ ਲਈ ਕੀ ਕਰੂਗਾ?
ਹੂੰ
ਮੈਨੂੰ ਤੇ ਲੱਗਦਾ ਨਹੀਂ ਕਿ ਵੀ ਇਹ ਕੁਝ ਪੰਜਾਬ ਦਾ ਬਿਹਤਰੀ ਕਰ ਜਾਣਗੇ। ਇਹ ਬਿਹਤਰੀ ਆਏ ਸੀ ਐਜੂਕੇਸ਼ਨ ਨੂੰ ਲੈ ਕੇ, ਇਹ ਲੈ ਕੇ ਆਏ ਸੀਗੇ ਨਸ਼ਿਆਂ ਨੂੰ ਲੈ ਕੇ, ਇਹ ਲੈ ਕੇ ਆਏ ਸੀ ਗੈਂਗਸਟਰਾਂ ਨੂੰ ਕਿ ਅਸੀਂ ਗੈਂਗਸਟਰ ਖਤਮ ਕਰਾਂਗੇ। ਆਉਂਦੇ ਸਾਰ ਹੀ ਇਹਨਾਂ ਨੇ ਪਹਿਲਾਂ ਮੂਸੇਵਾਲ ਨੂੰ ਮਰਵਾ ਦਿੱਤਾ। ਇਹਨਾਂ ਦੀ ਸਰਕਾਰ ਦੇ ਵਿੱਚ ਮਰਿਆ, ਇਸ ਕਰਕੇ ਇਲਜ਼ਾਮ ਭਾਰਤ ਪੰਜਾਬ ਸਰਕਾਰ ਤੇ ਹੀ ਜਾਊਗਾ।
ਹੂੰ
ਉਹਦੀ ਇਹਨਾਂ ਨੇ ਪਹਿਲਾਂ ਸਿਕਿਉਰਿਟੀ ਖਤਮ ਕੀਤੀ, ਸਿਕਿਉਰਿਟੀ ਖਤਮ ਕਰਨ ਦੇ ਕੁਝ ਦਿਨਾਂ ਕੁਝ ਟਾਈਮ ਦੇ ਵਿੱਚ ਹੀ ਉਹ ਵਿਚਾਰਾ ਸ਼ਹੀਦ ਹੋ ਗਿਆ।
ਚਲੋ ਗੱਲ ਕਰੀਏ ਤਾਂ ਹੁਣ ਮਲੇਰਕੋਟਲਾ ਵਿੱਚ ਤੁਸੀਂ ਸਿਮਰਨਜੀਤ ਮਾਨ ਜੀ ਤੋਂ ਕਿਹੜੀ ਕਿਹੜੀ ਮੰਗ ਕਰੋਗੇ ਜਦੋਂ ਐਮਪੀ ਬਣ ਗਏ ਹੋ, ਵੀ ਮਲੇਰਕੋਟਲਾ ਵਿੱਚ ਕੀ ਕੀ ਹੋਣਾ ਚਾਹੀਦਾ?
ਅਸੀਂ ਸਭ ਤੋਂ ਪਹਿਲਾਂ ਤਾਂ ਇਹ ਕਹਾਂਗੇ ਕਿ ਜਿਹੜਾ ਸਾਡਾ ਇਹ ਨਸ਼ਿਆਂ ਦਾ ਕੰਮ ਹੈ ਨਾ, ਅਸੀਂ ਇਸ ਨੂੰ ਦੂਰ ਕਰੀਏ, ਕਿਉਂਕਿ ਮੇਰਾ ਦੋਸਤ ਝੋਟ ਪਰਮਿੰਦਰ ਝੋਟਾ ਜਿਹੜਾ, ਉਹ ਖਾਸ ਤੌਰ ਤੇ ਇਹੀ ਮਿਸ਼ਨ ਨੂੰ ਲੈ ਕੇ ਚੱਲਿਆ ਹੋਇਆ ਕਿ ਅਸੀਂ ਪਿੰਡ-ਪਿੰਡ ਜਾ ਕੇ ਨਸ਼ਿਆਂ ਦੇ ਬਾਰੇ ਲੋਕਾਂ ਨੂੰ ਜਾਗਰੂਕ ਕਰਨਾ ਹੈ, ਜਿਵੇਂ ਕਿ ਭਾਈ ਅੰਮ੍ਰਿਤਪਾਲ ਸਾਹਿਬ ਕਰਦੇ ਸੀਗੇ। ਉਸੇ ਤਰ੍ਹਾਂ ਹੁਣ ਕੱਲਾ ਕੱਲਾ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਹੈ, ਕੱਲਾ ਕੱਲਾ ਪਰਮਿੰਦਰ ਝੋਟਾ ਬਣਿਆ ਹੋਇਆ, ਕੱਲਾ ਕੱਲਾ ਬਿੱਟੂ ਚੌਹਾਨ ਹੈ। ਅਸੀਂ ਪਹਿਲਾਂ ਨਸ਼ਿਆਂ ਨੂੰ ਹੀ ਖਤਮ ਕਰਨਾ ਚਾਹੁੰਦੇ।
ਹੂੰ ਹੂੰ ਸੋ ਬਿੱਟੂ ਜੀ, ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ, ਤੁਹਾਡਾ ਬਹੁਤ ਸ਼ੁਕਰ ਗੁਜ਼ਾਰ ਸੀ ਤੁਹਾਡੇ ਸਾਡੇ ਸਾਡੇ ਦਫ਼ਤਰ ਵਿੱਚ ਤੁਸੀਂ ਆ ਕੇ ਸਾਡੇ ਨਾਲ ਵਿਚਾਰ ਸਾਂਝੇ ਕੀਤੇ। ਸੋ ਇਹ ਸਨ ਹਾਜੀ ਬਿੱਟੂ ਚੌਹਾਨ ਜੀ, ਸ਼੍ਰੋਮਣੀ ਅਕਾਲੀਦਲ ਅੰਮ੍ਰਿਤਸਰ ਜ਼ਿਲ੍ਹਾ ਮਲੇਰਕੋਟਲਾ ਤੋਂ, ਜਿਹੜੇ ਕਿ ਇਸ ਸਮੇਂ ਇਹ ਇੰਚਾਰਜ ਨੇ। ਸੋ ਬਹੁਤ ਵਧੀਆ ਉਹਨਾਂ ਨਾਲ ਗੱਲ ਕਰਕੇ ਸਮਾਂ ਬੀਤਿਆ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ, ਅੱਲਾਹ ਹਾਫਿਜ਼।